ਚੌਵੀ ਅਪ੍ਰੈਲ ਉੱਨੀ ਸੌ ਅੱਸੀ ਅੱਜ ਵਾਲੇ ਦਿਨ ਨਕਲੀ ਗੁਰਬਚਨ ਨਿਰੰਕਾਰੀ ਜਿਹੜਾ ਸੀ, ਨਕਲੀ ਨਿਰੰਕਾਰੀ ਗੁਰਬਚਨ ਨੂੰ ਖਾਲਸਾਈ ਰਵਾਇਤ ਦੇ ਮੁਤਾਬਕ ਭਾਈ ਰਣਜੀਤ ਸਿੰਘ ਜੀ, ਉਹਨਾਂ ਦੇ ਨਾਲ ਭਾਈ ਕਾਬਲ ਸਿੰਘ ਨੇ ਜਿਹੜਾ ਸੀਗਾ ਉਹਨਾਂ ਨੂੰ ਗੱਡੀ ਚਾੜਿਆ ਸੀ ਤੇ ਸਜ਼ਾ ਜਿਹੜੀ ਸੀ ਉਹ ਦਿੱਤੀ। ਜਦੋਂ ਮੁੱਢ ਤੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ, ਜਨਵਰੀ ਉੱਨੀ ਸੌ ਸਤੱਤਰ ਵਿੱਚ ਭਾਰਤ ਵਿੱਚ ਐਮਰਜੈਂਸੀ ਹਟਾ ਕੇ ਇੰਦਰਾ ਗਾਂਧੀ ਨੇ ਇੱਕਦਮ ਚੋਣਾਂ ਦਾ ਐਲਾਨ ਕਰ ਦਿੱਤਾ। ਇਸ ਵਕਤ ਭਾਰਤ ਦੀਆਂ ਸਾਰੀਆਂ ਇੰਦਰਾ ਵਿਰੋਧੀ ਪਾਰਟੀਆਂ ਨੇ ਮਿਲ ਕੇ ਜਨਤਾ ਪਾਰਟੀ ਬਣਾ ਕੇ ਚੋਣ ਲੜਨ ਦਾ ਫੈਸਲਾ ਕੀਤਾ। ਸ਼੍ਰੋਮਣੀ ਅਕਾਲੀ ਦਲ ਨੇ ਉਸ ਵਕਤ ਜਨਤਾ ਪਾਰਟੀ ਦੀ ਭਾਈਵਾਲੀ ਜਥੇਬੰਦੀ ਵਜੋਂ ਕੇਂਦਰ ਅਤੇ punjab ਵਿੱਚ ਚੋਣਾਂ ਲੜੀਆਂ। ਸੰਨ ਉੱਨੀ ਸੌ ਸਤੱਤਰ ਦੀਆਂ ਲੋਕ ਸਭਾ ਅਤੇ punjab ਵਿੱਚ ਵਿਧਾਨ ਸਭਾ ਚੋਣਾਂ ਵੇਲੇ ਨਕਲੀ ਨਿਰੰਕਾਰੀਆਂ ਨੇ ਅਕਾਲੀ ਦਲ ਅਤੇ ਜਨਤਾ ਪਾਰਟੀ ਦਾ ਪੱਲੜਾ ਭਾਰੀ ਵੇਖ ਕੇ ਜਿਹੜਾ ਸੀਗਾ ਅਕਾਲੀਆਂ ਦਾ ਨੋਟਾਂ ਅਤੇ ਵੋਟਾਂ ਦੇ ਨਾਲ ਡਟ ਕੇ ਸਾਥ ਦਿੱਤਾ। ਕੇਂਦਰ ਵਿੱਚ ਮੋਰਾਰਜੀ ਦੇਸਾਈ ਦੀ ਅਗਵਾਈ ਹੇਠ ਅਤੇ punjab ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੀ ਅਗਵਾਈ ਹੇਠ ਸਰਕਾਰਾਂ ਜਿਹੜੀਆਂ ਸਨ ਉਹ ਬਣ ਗਈਆਂ। ਹੁਣ ਕੇਂਦਰ ਅਤੇ punjab ਵਿੱਚ ਨਕਲੀ ਨਿਰੰਕਾਰੀ ਗੁਰਬਚਨ ਸਿੰਘ ਦੀ ਚੜ੍ਹ ਜਿਹੜੀ ਸੀ ਉਹ ਚੜ੍ਹ ਗਈ। ਹੁਣ ਇਸ ਦੀ punjab ਦੇ ਰਾਜਨੀਤਿਕਾਂ ਅਤੇ ਅਧਿਕਾਰੀਆਂ ਤੱਕ ਸਿੱਧੀ ਪਹੁੰਚ ਸੀ। ਇਸ ਕਰਕੇ ਨਕਲੀ ਨਿਰੰਕਾਰੀਆਂ ਨੇ ਸਿੱਖੀ ਦੇ ਕੇਂਦਰ ਅੰਮ੍ਰਿਤਸਰ ਵਿਖੇ ਆਪਣਾ ਸਿੱਕਾ ਜਮਾਉਣ ਦੀ ਸੋਚੀ। ਵਕਤ ਦੀਆਂ ਸਰਕਾਰਾਂ ਇਹਨਾਂ ਦੇ ਨਾਲ ਸਨ। ਤੇਰਾਂ ਅਪ੍ਰੈਲ ਸੰਨ ਉੱਨੀ ਸੌ ਅਠੱਤਰ ਵਾਲੇ ਦਿਨ ਵਿਸਾਖੀ ਦਾ ਦਿਨ ਸੀ ਤੇ ਨਕਲੀ ਨਿਰੰਕਾਰੀਆਂ ਵੱਲੋਂ ਇੱਕ ਜਲੂਸ ਸਵੇਰੇ ਸੱਤ ਵਜੇ ਕੱਢਿਆ ਗਿਆ, ਜਿਸ ਵਿੱਚ ਨਕਲੀ ਨਿਰੰਕਾਰੀ ਗੁਰਬਚਨ ਸਿੰਘ ਅਤੇ ਉਸ ਦੀ ਪਤਨੀ ਅਖੌਤੀ ਰਾਜ ਮਾਤਾ ਕੁਲਵੰਤ ਕੌਰ ਇੱਕ ਪਾਲਕੀ ਵਿੱਚ ਸਵਾਰ ਹੋ ਕੇ ਜਲੂਸ ਦੀ ਅਗਵਾਈ ਕਰ ਰਹੇ ਸਨ। ਪਿੱਛੇ ਨਕਲੀ ਨਿਰੰਕਾਰੀ ਜਿਹੜੇ ਸਨ ਉਹ ਨਾਅਰੇ ਲਾ ਰਹੇ ਸਨ, ਅੱਜ ਕਾ ਨਾਨਕ ਆਇਆ ਹੈ ਜੀ, ਤਾਰਨ ਵਾਲਾ ਆਇਆ ਹੈ। ਇਹ ਨਿਰੰਕਾਰੀ ਕਹਿ ਰਹੇ ਸਨ। ਮਹਾਂਪੁਰਖ ਬਾਬਾ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ, ਇਸ ਦੀ ਖਬਰ ਉਹਨਾਂ ਦੇ ਤੱਕ ਪਹੁੰਚਦੀ ਹੈ। ਗੁਰੂ ਕੀ ਨਗਰੀ ਵਿੱਚ ਇਹ ਨਕਲੀ ਨਿਰੰਕਾਰੀ ਕੁਫਰ ਤੋਲ ਰਹੇ ਹਨ। punjab ਦੀ ਬਾਦਲ ਸਰਕਾਰ ਦਾ ਮਾਲ ਮੰਤਰੀ ਸੀਗਾ ਜਥੇਦਾਰ ਜੀਵਨ ਸਿੰਘ ਉਮਰਾ ਨੰਗਲ। ਉਹ punjab ਦੇ ਵਿੱਚ ਸੀ ਤੇ ਬਾਦਲ ਉਸ ਵੇਲੇ ਬੰਬੇ ਪਹੁੰਚਿਆ ਹੋਇਆ ਸੀਗਾ। ਮਹਾਂਪੁਰਸ਼ ਸ਼੍ਰੋਮਣੀ ਕਮੇਟੀ ਦੇ ਸਕੱਤਰ ਅਤੇ ਮਾਲ ਮੰਤਰੀ ਜੀਵਨ ਸਿੰਘ ਉਮਰਾ ਨੰਗਲ ਨੂੰ ਮਿਲੇ ਅਤੇ ਇਹਨਾਂ ਨਕਲੀ ਨਿਰੰਕਾਰੀਆਂ ਨੂੰ ਨਾਅਰੇਬਾਜ਼ੀ ਤੋਂ ਵਰਜਣ ਵਾਸਤੇ ਕਿਹਾ। ਉਮਰਾ ਨੰਗਲ ਨੇ ਸਿੱਧਾ ਹੀ ਜਵਾਬ ਦੇ ਦਿੱਤਾ ਕਿ ਇਹਨਾਂ ਨਕਲੀ ਨਿਰੰਕਾਰੀਆਂ ਨੇ punjab ਸਰਕਾਰ ਅਤੇ ਸ਼੍ਰੀ ਅੰਮ੍ਰਿਤਸਰ ਦੇ ਜ਼ਿਲ੍ਹਾ ਅਧਿਕਾਰੀਆਂ ਪਾਸੋਂ ਜਲੂਸ ਕੱਢਣ ਦਾ ਲਿਖਤੀ ਪਰਮਿਸ਼ਨ ਜਿਹੜੀ ਹੈ ਉਹ ਲਈ ਹੋਈ ਹੈ, ਇਸ ਲਈ ਮੈਂ ਕੁਝ ਨਹੀਂ ਕਰ ਸਕਦਾ। ਉਹਨੇ ਹੱਥ ਖੜ੍ਹੇ ਕਰ ਦਿੱਤੇ। ਅਜੀਤ ਸਿੰਘ ਨਗਰ ਵਿਖੇ ਜਿੱਥੇ ਅਖੰਡ ਕੀਰਤਨੀ ਜਥੇ ਵਾਲੇ ਸਿੰਘ ਆਪਣਾ ਸਮਾਗਮ ਕਰ ਰਹੇ ਸਨ, ਵੱਲ ਮਹਾਂਪੁਰਸ਼ਾਂ ਨੇ ਸੁਨੇਹਾ ਘੱਲਿਆ ਕਿ ਨਕਲੀ ਨਿਰੰਕਾਰੀ ਸਿੱਖੀ ਦੀ ਆੜ ਹੇਠ ਸਿੱਖੀ ਦੀ ਹੇਠੀ ਕਰ ਰਹੇ ਹਨ।
ਸੋ ਉਹਨਾਂ ਨੂੰ ਤੁਰੰਤ ਰੁਕਣਾ ਹੋਵੇਗਾ, ਨਹੀਂ ਤੇ ਇਹ ਆਪਣਾ ਗੰਦ ਫੈਲਾਵਣਗੇ। ਅਖੰਡ ਕੀਰਤਨ ਜਥੇ ਵਾਲੇ ਗੁਰਸਿੱਖ ਉਸੇ ਵਕਤ ਗੁਰੂ ਰਾਮਦਾਸ ਸਰਾਂ ਪੁੱਜ ਗਏ, ਜਿੱਥੇ ਉਹਨਾਂ ਦਿਨਾਂ ਦੇ ਵਿੱਚ ਮਹਾਂਪੁਰਸ਼ਾਂ ਦਾ ਨਿਵਾਸ ਸੀਗਾ। ਸਤਿਗੁਰ ਦੇ ਚਰਨ ਸ਼ਰਨ ਅਰਦਾਸ ਕਰਕੇ ਦਮਦਮੀ ਟਕਸਾਲ ਅਤੇ ਅਖੰਡ ਕੀਰਤਨੀ ਜਥੇ ਦੇ ਸਿੰਘ ਇਕੱਠੇ ਹੋ ਕੇ ਇਹਨਾਂ ਨਕਲੀ ਨਿਰੰਕਾਰੀਆਂ ਦੇ ਕੂੜ ਪੰਡਾ ਵੱਲ ਤੁਰ ਪਏ। ਨਕਲੀ ਨਿਰੰਕਾਰੀ ਗੁਰਬਚਨ ਸਿੰਘ ਦੇ ਹੁਕਮਾਂ ਮੁਤਾਬਕ ਇਸ ਦੇ ਗੁੰਡਿਆਂ ਨੇ ਸਿੱਖਾਂ ਉੱਪਰ ਸ਼ਰੇਆਮ ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਰਕੇ ਅਖੰਡ ਕੀਰਤਨ ਜਥੇ ਦੇ ਗਿਆਰਾਂ ਅਤੇ ਟਕਸਾਲ ਦੇ ਦੋ ਸਿੰਘ ਸ਼ਹੀਦ ਹੋ ਗਏ ਤੇ ਸੱਤਰ ਤੋਂ ਵੱਧ ਜਿਹੜੇ ਸਨ ਉਹ ਫੱਟੜ ਹੋਏ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਅੰਮ੍ਰਿਤਸਰ ਵਿੱਚ ਹੋਏ ਇਸ ਸਿੱਖ ਕਤਲੇਆਮ ਦੇ ਜ਼ਿੰਮੇਵਾਰ ਨਕਲੀ ਨਿਰੰਕਾਰੀ ਗੁਰਬਚਨ ਸਿੰਘ ਨੂੰ ਪੂਰੀ ਹਿਫਾਜ਼ਤ ਦੇ ਨਾਲ punjab ਵਿਚਲੀ ਅਕਾਲੀ ਸਰਕਾਰ ਵੱਲੋਂ punjab ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਉੱਥੇ ਉਸ ਦਾ ਮੁਕੱਦਮਾ ਵੀ ਹਾਈ ਕੋਰਟ ਦੇ ਹੁਕਮ ਨਾਲ punjab ਤੋਂ ਬਾਹਰ ਕਰਨਾਲ ਵਿੱਚ ਤਬਦੀਲ ਕਰ ਦਿੱਤਾ ਗਿਆ। ਜਸਟਿਸ ਗੁਪਤਾ ਦੀ ਅਦਾਲਤ ਵਿੱਚ ਚੱਲੇ ਇਸ ਮੁਕੱਦਮੇ ਨੂੰ ਕਮਜ਼ੋਰ ਕਰਨ ਦੇ ਲਈ punjab ਦੀ ਬਾਦਲ ਸਰਕਾਰ ਨੇ ਵਕੀਲਾਂ ਨੇ ਜਾਣਬੁੱਝ ਕੇ ਕਮਜ਼ੋਰ ਕੇਸ ਤਿਆਰ ਕੀਤਾ, ਜਿਸ ਦਾ ਸਿੱਧਾ ਮਤਲਬ ਸੀ ਕਿ ਗੁਰਬਚਨ ਸਿੰਘ ਅਤੇ ਉਸ ਦੇ ਗੁੰਡੇ ਸਾਥੀਆਂ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਚਾਰ ਜਨਵਰੀ ਉੱਨੀ ਸੌ ਅੱਸੀ ਨੂੰ ਅਦਾਲਤ ਵੱਲੋਂ ਨਕਲੀ ਨਿਰੰਕਾਰੀ ਗੁਰਬਚਨ ਸਿੰਘ ਸਣੇ ਉਸ ਦੇ ਇਕਾਹਠ ਸਾਥੀ ਮੁਜਰਮਾਂ ਨੂੰ ਜਿਹੜਾ ਸੀ ਉਹ ਬਾ ਇੱਜ਼ਤ ਬਰੀ ਕਰਨ ਦਾ ਫੈਸਲਾ ਦੇ ਦਿੱਤਾ ਗਿਆ। punjab ਦੇ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਅਦਾਲਤ ਦੇ ਇਸ ਫੈਸਲੇ ਦੇ ਖਿਲਾਫ ਸਰਕਾਰ ਵੱਲੋਂ ਹਾਈ ਕੋਰਟ ਵਿੱਚ ਕੋਈ ਅਪੀਲ ਤੱਕ ਦਾਇਰ ਨਾ ਕੀਤੀ। ਜਦੋਂ ਵਕਤ ਦੀਆਂ ਵਿਕੀਆਂ ਸਰਕਾਰਾਂ ਅਤੇ ਅਦਾਲਤਾਂ ਸਿੱਖਾਂ ਨੂੰ ਇਨਸਾਫ ਨਾ ਦੇ ਸਕੀਆਂ ਤਾਂ ਖਾਲਸਾਈ ਰਵਾਇਤ ਦੇ ਮੁਤਾਬਕ ਸਿੱਖੀ ਦੀ ਹੇਠੀ ਅਤੇ ਸਿੱਖਾਂ ਦੇ ਘਾਣ ਦਾ ਬਦਲਾ ਲੈਣ ਲਈ ਦਿੱਲੀ ਤੋਂ ਭਾਈ ਰਣਜੀਤ ਸਿੰਘ ਨੇ ਆਪਣੇ ਇੱਕ ਸਾਥੀ ਸਰਦਾਰ ਕਾਬਲ ਸਿੰਘ ਤੇ ਤਿੰਨ ਹੋਰ ਗੁਰਸਿੱਖਾਂ ਦੇ ਨਾਲ ਰਾਏ ਕਰਕੇ ਗੁਰਬਚਨ ਸਿੰਘ ਨੂੰ ਉਸ ਦੇ ਹੀ ਭਵਨ ਵਿੱਚ ਸੋਧਣ ਦੀ ਖਾਲਸਾਈ ਵਿਉਂਤ ਬਣਾਈ। ਆਪਣੀ ਵਿਉਂਤ ਨੀਤੀ ਦੇ ਮੁਤਾਬਕ ਭਾਈ ਸਾਹਿਬ ਰਣਜੀਤ ਸਿੰਘ ਨੇ ਦਿੱਲੀ ਦੇ ਨਿਰੰਕਾਰੀ ਭਵਨ ਵਿਖੇ ਹਥਿਆਰਬੰਦ ਪਹਿਰੇਦਾਰਾਂ ਦੀ ਕਰੜੀ ਨਿਗਰਾਨੀ ਹੇਠ ਇਸ ਅਖੌਤੀ ਨਿਰੰਕਾਰੀ ਭਵਨ ਵਿੱਚ ਆਉਣ ਜਾਣ ਦੀ ਖੁੱਲ੍ਹ ਪ੍ਰਾਪਤ ਕਰਨ ਦੇ ਲਈ ਨਿਰੰਕਾਰੀਆਂ ਦੇ ਸੰਤ ਮੰਡਲ ਦੇ ਉਪ ਪ੍ਰਧਾਨ ਅਤੇ ਸੱਤ ਪਿਆਰਿਆਂ ਵਿੱਚੋਂ ਇੱਕ ਡਾਕਟਰ ਦੇਸ ਰਾਜ ਨਾਲ ਸੰਪਰਕ ਜਿਹੜਾ ਸੀਗਾ ਉਹ ਜੋੜਿਆ ਅਤੇ ਨਿਰੰਕਾਰੀ ਭਵਨ ਵਿੱਚ ਲੱਕੜ ਦੇ ਕੰਮ ਕਰਨ ਦਾ ਠੇਕਾ ਹਾਸਲ ਕਰ ਲਿਆ। ਮਿਸਤਰੀ ਵਜੋਂ ਕੰਮ ਸ਼ੁਰੂ ਕਰਨ ਦੇ ਨਾਲ ਹੀ ਭਾਈ ਸਾਹਿਬ ਨੂੰ ਨਿਰੰਕਾਰੀ ਭਵਨ ਵਿੱਚ ਬੇਰੋਕ ਟੋਕ ਆਉਣ ਜਾਣ ਦੀ ਖੁੱਲ੍ਹ ਜਿਹੜੀ ਸੀ ਉਹ ਮਿਲ ਗਈ।
ਭਾਈ ਸਾਹਿਬ ਹੁਣ ਆਪਣੇ ਕੰਮ ਵਿੱਚ ਵਰਤੇ ਜਾਣ ਵਾਲੇ ਸੰਦ ਵੀ ਨਾਲ ਲਿਜਾਂਦੇ, ਜਿਨ੍ਹਾਂ ਵਿੱਚ ਲੁਕੋ ਕੇ ਆਪ ਹਥਿਆਰ ਅੰਦਰ ਲਿਜਾਣ ਵਿੱਚ ਸਫਲ ਹੋ ਗਏ। ਉਹਨਾਂ ਦਿਨਾਂ ਵਿੱਚ ਪੰਜਾਬ ਅਸੈਂਬਲੀ ਦੀ ਇਲੈਕਸ਼ਨ ਦੇ ਲਈ ਟਿਕਟ ਹਾਸਲ ਕਰਨ ਦੇ ਚਾਹਵਾਨ ਕੁਝ ਕਾਂਗਰਸੀ ਫਗਵਾੜੇ ਤੋਂ ਆਏ ਹੋਏ ਸਨ ਅਤੇ ਨਿਰੰਕਾਰੀ ਭਵਨ ਦੇ ਗੈਸਟ ਹਾਊਸ ਵਿੱਚ ਠਹਿਰੇ ਹੋਏ ਸਨ। ਟਿਕਟ ਦੇ ਚਾਹਵਾਨ ਫਗਵਾੜੇ ਦੇ ਕਾਂਗਰਸੀ ਚਾਹੁੰਦੇ ਸਨ ਕਿ ਗੁਰਬਚਨ ਸਿੰਘ ਉਹਨਾਂ ਦੀ ਸਿਫਾਰਸ਼ ਇੰਦਰਾ ਗਾਂਧੀ ਅੱਗੇ ਪਾਵੇ ਤਾਂ ਜੋ ਉਹਨਾਂ ਨੂੰ ਫਗਵਾੜੇ ਤੋਂ ਕਾਂਗਰਸ ਦੀ ਟਿਕਟ ਮਿਲ ਜਾਵੇ। ਇਹ ਸਾਰੇ ਕਾਂਗਰਸੀਏ ਗੁਰਬਚਨ ਸਿੰਘ ਨੂੰ ਲੈ ਕੇ ਇੰਦਰਾ ਦੇ ਦਰਬਾਰ ਦੀ ਹਾਜ਼ਰੀ ਭਰਨ ਦੇ ਲਈ ਗਏ ਹੋਏ ਸਨ। ਪਿੱਛੋਂ ਭਾਈ ਰਣਜੀਤ ਸਿੰਘ ਅਤੇ ਭਾਈ ਕਾਬਲ ਸਿੰਘ ਨੇ ਗੁਰਬਚਨ ਸਿੰਘ ਦੇ ਆਉਣ ਦੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸਨ। ਭਾਈ ਸਾਹਿਬ ਉਹਨਾਂ ਨੇ ਪੱਕੀ ਤਿਆਰੀ ਕੀਤੀ ਹੋਈ ਸੀ। ਆਪ ਨੇ ਗੈਸਟ ਹਾਊਸ ਦੇ ਗੁਸਲਖਾਨੇ ਦੀ ਬਾਹਰਲੇ ਪਾਸੇ ਦੀ ਬਾਰੀ ਤੇ ਗਰਿੱਲ ਅਤੇ ਮੋਟੀ ਜਾਲੀ ਦੇ ਪੇਚ ਖੋਲ੍ਹ ਕੇ ਉਸ ਨੂੰ ਉਂਝ ਹੀ ਅਟਕਾ ਛੱਡਿਆ ਸੀ। ਨਕਲੀ ਨਿਰੰਕਾਰੀ ਨੂੰ ਗੋਲੀ ਮਾਰਨ ਤੋਂ ਬਾਅਦ ਇੱਥੋਂ ਉਹਨਾਂ ਦੇ ਬਚ ਨਿਕਲਣ ਦਾ ਰਾਹ ਪਹਿਲੋਂ ਹੀ ਤਿਆਰ ਸੀ। ਅੱਜ ਦੇ ਦਿਨ ਚੌਵੀ ਅਪ੍ਰੈਲ ਉੱਨੀ ਸੌ ਅੱਸੀ ਦੀ ਰਾਤ ਇੰਦਰਾ ਗਾਂਧੀ ਦੇ ਨਾਲ ਮੁਲਾਕਾਤ ਕਰਕੇ ਕਾਰਾਂ ਦਾ ਕਾਫਲਾ ਵਾਪਸ ਨਿਰੰਕਾਰੀ ਭਵਨ ਦੇ ਅੰਦਰ ਵੜ ਰਿਹਾ ਸੀ। ਸਭ ਤੋਂ ਪਹਿਲੀ ਕਾਰ ਜਿਹੜੀ ਸੀ ਉਹ ਨਕਲੀ ਨਿਰੰਕਾਰੀ ਗੁਰਬਚਨ ਸਿੰਘ ਦੀ ਸੀ। ਦੋਵੇਂ ਸਿੰਘ ਪੂਰੀ ਤਿਆਰੀ ਦੇ ਨਾਲ ਗੈਸਟ ਹਾਊਸ ਦੇ ਛੱਤ ਉੱਪਰ ਖੜ੍ਹੇ ਸਨ। ਬਿਜਲੀ ਦੀ ਰੋਸ਼ਨੀ ਕਾਫੀ ਸੀ ਅਤੇ ਛੱਤ ਤੋਂ ਹੇਠਾਂ ਸਭ ਕੁਝ ਸਾਫ਼ ਨਜ਼ਰ ਆ ਰਿਹਾ ਸੀ। ਗੁਰਬਚਨ ਸਿੰਘ ਦੀ ਕਾਰ ਵਿੱਚੋਂ ਪਹਿਲਾਂ ਉਸ ਦਾ ਅੰਗਰੱਖਕ ਭਾਵ ਬਾਡੀਗਾਰਡ ਉਤਰਿਆ। ਉਸ ਨੇ ਬਾਹਰ ਉਤਰ ਕੇ ਪੋਜੀਸ਼ਨ ਲਈ ਤੇ ਜਦੋਂ ਦੇਖਿਆ ਕਿ ਸਭ ਕੁਝ ਠੀਕ ਹੈ ਤੇ ਗੁਰਬਚਨ ਸਿੰਘ ਵੀ ਕਾਰ ਵਿੱਚੋਂ ਬਾਹਰ ਨਿਕਲਿਆ। ਮੌਕੇ ਦੀ ਤਾਕ ਵਿੱਚ ਖਲੋਤੇ ਸੂਰਬੀਰ ਸਿੰਘਾਂ ਨੇ ਝੱਟ ਮੌਕਾ ਸੰਭਾਲਿਆ ਅਤੇ ਕਾਰਬਾਈਨ ਦੀਆਂ ਗੋਲੀਆਂ ਨਾਲ ਗੁਰਬਚਨ ਸਿੰਘ ਅਤੇ ਉਸ ਦੇ ਅੰਗਰੱਖਕ ਦੋਵੇਂ ਭੁੰਨ ਕੇ ਢੇਰ ਕਰ ਦਿੱਤੇ। ਇਤਨੇ ਵਿੱਚ ਜੇ ਕੋਈ ਕੋਈ ਸਮਝ ਸਕਦਾ, ਦੋਵੇਂ ਗੁਰੂ ਕੇ ਲਾਲ ਗੁਸਲਖਾਨੇ ਵਿੱਚ ਵੜੇ ਅਤੇ ਖਿੜਕੀ ਦੀ ਗਰਿੱਲ ਪਾਸੇ ਕਰਕੇ ਬਾਹਰ ਗਲੀ ਵਿੱਚ ਛਾਲਾਂ ਮਾਰ ਕੇ ਜਿਹੜਾ ਸੀ ਉਹ ਹਵਾ ਹੋ ਗਏ। ਇਸ ਤਰ੍ਹਾਂ ਅੱਜ ਗੁਰਬਚਨ ਸਿੰਘ ਨੂੰ ਭਾਈ ਰਣਜੀਤ ਸਿੰਘ, ਭਾਈ ਕਾਬਲ ਸਿੰਘ ਨੇ ਜਿਹੜਾ ਸੀਗਾ ਉਹ ਖਾਲਸਾਈ ਰਵਾਇਤਾਂ ਦੇ ਅਨੁਸਾਰ ਜਿਹੜਾ ਸੀ ਉਹ ਗੱਡੀ ਚਾੜ੍ਹਿਆ ਸੀਗਾ। ਜਿਸ ਵਕਤ ਇਹ ਗੱਲਬਾਤ ਹੋਈ, ਨਕਲੀ ਨਿਰੰਕਾਰੀ ਨੂੰ ਗੱਡੀ ਚਾੜ੍ਹਿਆ ਗਿਆ ਤੇ ਉਸ ਤੋਂ ਬਾਅਦ ਭਾਈ ਰਣਜੀਤ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਸਨ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਫਸਟ ਇਨਫੋਰਮੇਸ਼ਨ ਰਿਪੋਰਟ, ਜਿਹਨੂੰ ਐਫ ਆਈ ਆਰ ਕਹਿੰਦੇ ਨੇ, ਉਸ ਦੇ ਵਿੱਚ ਕਤਲ ਲਈ ਵੀਹ ਵਿਅਕਤੀਆਂ ਦੇ ਨਾਮ ਜਿਹੜੇ ਸਨ ਉਹ ਲਏ ਗਏ, ਜਿਨ੍ਹਾਂ ਦੇ ਵਿੱਚ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਕਈ ਜਾਣੇ ਪਛਾਣੇ ਸਾਥੀ ਵੀ ਸ਼ਾਮਲ ਸਨ, ਜਿਨ੍ਹਾਂ ਉੱਤੇ ਕਤਲ ਦੀ ਸਾਜ਼ਿਸ਼ ਰਚਣ ਦੇ ਵੀ ਦੋਸ਼ ਸਨ। ਭਾਈ ਰਣਜੀਤ ਸਿੰਘ ਨੇ ਉੱਨੀ ਸੌ ਤਿਰਾਸੀ ਦੇ ਵਿੱਚ ਫਿਰ ਆਤਮ ਸਮਰਪਣ ਕਰ ਦਿੱਤਾ ਸੀਗਾ। ਤੇਰਾਂ ਸਾਲ ਫਿਰ ਉਹ ਜੇਲ੍ਹ ਦੇ ਵਿੱਚ ਰਹੇ ਉੱਨੀ ਸੌ ਛਿਆਨਵੇਂ ਤੱਕ, ਤੇ ਇਸ ਦੇ ਵਿਚਕਾਰ ਜਿਹੜਾ ਸੀ ਉੱਨੀ ਸੌ ਨੱਬੇ ਵਿੱਚ ਜਦੋਂ ਉਹ ਤਿਹਾੜ ਜੇਲ੍ਹ ਵਿੱਚ ਸੀ ਤੇ ਉਸ ਵਕਤ ਅਕਾਲ ਤਖਤ ਸਾਹਿਬ ਦਾ ਉਹਨਾਂ ਨੂੰ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ ਸੀਗਾ ਅਤੇ ਉੱਨੀ ਸੌ ਛਿਆਨਵੇਂ ਵਿੱਚ ਜਦੋਂ ਉਹ ਰਿਹਾ ਹੋਏ ਸਨ ਤੇ ਉਹਨਾਂ ਨੂੰ ਇਸ ਅਹੁਦਾ ਜਿਹੜਾ ਸੀਗਾ ਉਹ ਸੰਭਾਲਿਆ ਸੀਗਾ। ਉੱਨੀ ਸੌ ਸਤਾਨਵੇਂ ਵਿੱਚ ਦਿੱਲੀ ਹਾਈ ਕੋਰਟ ਨੇ ਇਹਨਾਂ ਦੀ ਸਜ਼ਾ ਜਿਹੜੀ ਸੀ ਉਹ ਬਰਕਰਾਰ ਰੱਖੀ।
ਤੇ ਬਾਅਦ ਦੇ ਵਿੱਚ ਫਿਰ ਜ਼ਮਾਨਤ ਰੱਦ ਕਰ ਦਿੱਤੀ ਗਈ। ਰਣਜੀਤ ਸਿੰਘ ਭਾਈ ਰਣਜੀਤ ਸਿੰਘ ਨੇ ਆਤਮ ਸਮਰਪਣ ਕਰਨ ਤੋਂ ਇਨਕਾਰ ਕਰ ਦਿੱਤਾ ਜਦੋਂ ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜਾ ਸੀ ਉਹ ਬਾਹਰ ਉਹਨਾਂ ਨੂੰ ਕੱਢਿਆ ਸੀਗਾ। ਸਰਕਾਰ ਨੇ ਟਕਰਾਅ ਤੋਂ ਬਚਣ ਲਈ ਫੌਰੀ ਤੌਰ ਤੇ ਉਸ ਦੀ ਸਜ਼ਾ ਅਤੇ ਬਾਕੀ ਹਿੱਸੇ ਨੂੰ ਜਿਹੜਾ ਸੀ ਉਹ ਮੁਆਫ ਕਰ ਦਿੱਤਾ ਸੀ। ਤੇ ਅੱਜ ਵੀ ਭਾਈ ਰਣਜੀਤ ਸਿੰਘ ਜਿਹੜੇ ਹਨ ਉਹ ਚੜ੍ਹਦੀ ਕਲਾ ਦੇ ਵਿੱਚ ਪੰਥ ਦੇ ਵਿੱਚ ਵਿਚਰ ਰਹੇ ਸਨ।